ਤੇ ਬਰੀਡਰਸ ਨੂੰ ਲਾਇਸੈਂਸ ਲੈਣ ਵਾਸਤੇ ਜ਼ੋਰ ਪਾਇਆ ਜਾ
ਭੁੱਖੇ ਮਰਾਂਗੇ ਜੀ ਜਾਂ ਨਸ਼ਿਆਂ
ਕੁੱਤੇ ਪਏ ਉੱਥੇ ਜੀ।
ਗੈਪ ਹੋ ਕੇ ਮੈਂ
ਵਿਧਵਾਵਾਂ ਵੀ ਨੇ ਲੇਡੀਜ਼।
ਦਾ ਸੀਗਾ ਕੈਂਸਰ ਦਾ ਮਰੀਜ਼।
ਜਿੰਨੇ ਕੁ ਵੀ ਡੌਗ ਲਵਰ।
ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਰੀਡਰਾਂ ਤੇ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ। ਬਰੀਡਰਾਂ ਤੇ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ। ਬਰੀਡਰਾਂ ਤੇ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ।
ਬੋਲੇ ਸੋ ਨਿਹਾਲ। ਐਨੀਮਲ ਵੈਲਫੇਅਰ ਬੋਰਡ ਇੱਕ ਫਾਰਮ ਕੀਤਾ ਗਿਆ ਸਟੇਟ ਸੈਂਟਰ ਗਵਰਨਮੈਂਟ ਵੱਲੋਂ, ਜਿਹਦੇ ਵੱਲੋਂ ਕਿ ਸਾਡੇ ਤੇ ਕੁਝ ਰੂਲਸ ਉਹਨਾਂ ਨੇ ਕਿਹਾ ਤੇ ਬਰੀਡਰਸ ਨੂੰ ਲਾਇਸੈਂਸ ਲੈਣ ਵਾਸਤੇ ਜ਼ੋਰ ਪਾਇਆ ਜਾ ਰਿਹਾ ਹੈ। ਤੇ ਲਾਇਸੈਂਸ ਦੀ ਵਿੱਚ ਕੋਈ ਦਿੱਕਤ ਨਹੀਂ ਹੈ। ਉਹਦੇ ਵਿੱਚ ਮੇਨ ਜੋ ਪ੍ਰੋਬਲਮਸ ਹੈਗੀਆਂ ਨੇ, ਕੁਝ ਸਾਨੂੰ ਜੋ ਨਜ਼ਰ ਆਈਆਂ ਸੀ, ਉਹ ਰੂਲਸ ਜੋ ਪੜ੍ਹੇ ਨੇ, ਤੇ ਸਾਡੀ ਸਰਕਾਰ ਤੋਂ ਜੋ ਮੰਗ ਹੈ ਤੇ ਅੱਜ ਇਕੱਠੇ ਹੋਣ ਦਾ ਜੋ ਮੇਨ ਕਾਰਨ ਹੈ, ਉਹ ਇਹ ਹੈ ਕਿ AWBI animal welfare board ਵੱਲੋਂ ਜੋ ਟੀਮ ਇੰਸਪੈਕਸ਼ਨ ਉਹਨਾਂ ਨੇ ਸਾਡੇ ਕੈਨਲ ਸੀ, ਸਾਡੇ ਡੌਗ ਫਾਰਮ ਨੇ ਜਿਹੜੇ, ਉਹਨਾਂ ਤੇ ਉਹਨਾਂ ਨੇ ਇੰਸਪੈਕਸ਼ਨ ਲਈ ਆਉਣਾ ਹੈ ਤੇ ਉਹ ਇੰਸਪੈਕਸ਼ਨ ਲਈ ਆਉਣ, ਉਹਦੇ ਵਿੱਚ ਉਹਨਾਂ ਨੇ ਪੰਜ ਡਿਪਾਰਟਮੈਂਟਸ ਉਹਨਾਂ ਨੇ ਵਿੱਚ ਐਡ ਕੀਤੇ ਨੇ, ਜਿਹਦੇ ਵਿੱਚ ਪੁਲਿਸ ਡਿਪਾਰਟਮੈਂਟ ਹੈ, ਡੀਸੀ ਆਫਿਸ ਹੈ, ਐਨੀਮਲ ਹਸਬੈਂਡਰੀ ਹੈ, ਫੋਰੈਸਟ ਡਿਪਾਰਟਮੈਂਟ ਹੈ ਔਰ ਇੱਕ ਜੋ ਹੈ ਪ੍ਰਾਈਵੇਟ NGO, authorised private NGO, ਮਤਲਬ ਐਨੀਮਲ ਵੈਲਫੇਅਰ ਬੋਰਡ ਵੱਲੋਂ ਕਿਸੇ ਵੀ ਲੋਕਲ ਜਾਂ ਕੋਈ ਵੀ NGO ਜੋ ਹੈ ਉਹਨਾਂ ਦਾ ਮੈਂਬਰ। ਤੇ ਸਾਨੂੰ ਇਸ ਗੱਲ ਤੇ ਇਤਰਾਜ਼ ਹੈ। ਅਸੀਂ ਚਾਹੁੰਦੇ ਹਾਂ ਕਿ ਪ੍ਰਾਈਵੇਟ ਜੋ NGO ਹੈ, ਉਹ ਸਾਡੇ ਕੈਨਲ ਤੇ, ਸਾਡੇ ਡੌਗ ਫਾਰਮ ਤੇ ਨਾ ਆਉਣ ਉਹ ਬੰਦੇ, ਕਿਉਂਕਿ ਸਾਨੂੰ ਡਰ ਹੈ ਕਿ ਉਹ ਸਾਨੂੰ ਕਿਸੇ ਨਾ ਕਿਸੇ ਤਰੀਕੇ ਉਹ ਸਾਨੂੰ ਥ੍ਰੈਟ ਕਰਨਗੇ। ਕੋਈ ਸਰਕਾਰੀ ਨੁਮਾਇੰਦੇ ਜੋ ਵੀ ਹਨ, ਉਹ ਸਾਡੇ ਆਉਣ ਕੈਨਲ ਤੇ, ਸਾਨੂੰ ਕਿਸੇ ਨਾਲ ਕੋਈ ਦਿੱਕਤ ਨਹੀਂ ਹੈ।
NGO ਕੀ ਥ੍ਰੈਟ ਕਰੂਗੀ? ਤੁਹਾਨੂੰ ਕੀ ਲੱਗਦਾ, ਕੀ ਕਰੂਗੀ?
ਕਿਸੇ ਵੀ ਤਰੀਕੇ ਜੀ ਵੀ ਉਹ ਐਕਚੁਅਲੀ ਉਹਨਾਂ ਨੂੰ ਮਤਲਬ ਖੁਦ ਨੂੰ ਮੈਂ ਨਹੀਂ ਕਹਿ ਸਕਦਾ, ਮਤਲਬ ਵੀ ਉਹਨਾਂ ਨੂੰ ਇੰਨੀ ਨੌਲੇਜ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਕਿਉਂਕਿ ਜੋ ਡਾਕਟਰਸ ਨੇ ਉਹ ਵੈਲ ਐਜੂਕੇਟਡ ਨੇ, ਉਹ ਸਾਨੂੰ ਗਾਈਡ ਕਰ ਸਕਦੇ ਨੇ।
ਤੁਸੀਂ ਇੰਨੀ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ, ਕਿੰਨੇ ਕੁ ਇਲਾਕੇ ਦੇ ਏਰੀਏ 'ਚ ਤੁਸੀਂ ਸੰਬੰਧਿਤ ਹੋ?
ਅਸੀਂ ਪੂਰੇ ਪੰਜਾਬ ਦੇ ਵਿੱਚ ਹੈਗੇ ਆ, ਬਾਕੀ ਇਸ ਟਾਈਮ ਅਸੀਂ ਨਾਭੇ ਏਰੀਏ ਦੇ ਵਿੱਚ ਇਕੱਠੇ ਹੋਏ ਹੋਏ ਹਾਂ।
ਕਿੰਨੀ ਕੁ ਗਿਣਤੀ ਹੈ ਉਹਨਾਂ ਬੰਦਿਆਂ ਦੀ ਜਿਹੜੇ ਇਹ ਕੰਮ ਕਰਦੇ ਨੇ?
ਤਕਰੀਬਨ ਕਾਫੀ ਬੰਦੇ ਹੈਗੇ ਨੇ ਜੀ, ਤੇ 2 ਲੱਖ ਦੇ ਨੀਅਰ ਅਬਾਊਟ ਬੰਦੇ ਹੈਗੇ ਜੀ।
ਉਹ ਤਾਂ
ਆਲ ਪੰਜਾਬ।
ਆਲ ਪੰਜਾਬ ਦੇ ਵਿੱਚ।
ਸਿਰ ਤੇ ਕਈਆਂ ਦਾ ਪਰਿਵਾਰਾਂ ਦਾ
ਕਈਆਂ ਦਾ ਪਰਿਵਾਰਾਂ ਦਾ ਖਰਚਾ ਹੀ ਉਸ ਦੇ ਸਿਰ ਤੇ ਚੱਲ ਰਿਹਾ ਹੈ। ਤੇ ਜਿਹੜੀ ਡੌਗ ਨੂੰ ਰੱਖਣ ਦੇ ਵਿੱਚ ਹੈਗੀ ਆ, ਉਹ ਸਾਨੂੰ ਵੀ, ਅਸੀਂ ਵੀ ਰੱਖਣ ਰਖਾਵ ਦੇ ਵਿੱਚ ਅਸੀਂ ਉਹਨਾਂ ਦੀ ਪੂਰੀ ਸੰਭਾਲ ਕਰਦੇ ਹਾਂ। ਕਿਸੇ ਕੋਈ ਆਂਢ ਗੁਆਂਢ ਵਾਲੇ ਹੈਗੇ ਨੇ, ਉਹਨਾਂ ਨੂੰ ਕਿਸੇ ਨਾਲ ਸਾਡੇ ਤੋਂ ਕੋਈ ਪ੍ਰੋਬਲਮ ਨਹੀਂ ਹੈ। ਡੌਗ ਦੀ ਸਾਫ਼ ਸਫਾਈ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ, ਉਹਨਾਂ ਦੇ ਵਾਸਤੇ ਕੂਲਿੰਗ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ। ਤੇ ਇੱਕ
ਤੁਸੀਂ ਕੀ ਸਮਝਦੇ ਹੋ, ਕੀ ਕਾਰਨ ਹੈ, ਕਿਉਂ ਇਹ ਬੋਰਡ ਬਣਿਆ ਔਰ ਤੁਹਾਡੇ ਤੇ ਕਿਉਂ ਸ਼ਿਕੰਜਾ ਕੱਸਿਆ ਜਾ ਰਿਹਾ?
ਇਹਦੇ ਬਾਰੇ ਤਾਂ ਜੀ ਹੁਣ ਸਰਕਾਰ ਹੀ ਦੱਸ ਸਕਦੀ ਹੈ ਜੀ। ਸਰਕਾਰ ਨੂੰ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਕੋਈ ਅਸੀਂ ਕਮਾ ਰਹੇ ਹਾਂ, ਲੇਕਿਨ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਤੇ ਇਸ ਦਾ ਸਿਰਫ ਆਪਣਾ ਤੋਰੀ ਫੁਲਕਾ ਹੀ ਚੱਲ ਰਿਹਾ ਹੈਗਾ ਜੀ।
ਕੀ ਲੱਗਦਾ ਆਉਣ ਵਾਲੇ ਟਾਈਮ ਟੈਕਸ ਵੀ ਲੱਗੂ ਫਿਰ ਜੇ ਉਹ NGO ਬਣਾਈ ਹੈ ਇਹਨਾਂ ਨੇ?
ਹਾਂਜੀ।
ਟੈਕਸ ਵੀ ਲੱਗੂ ਫਿਰ?
ਨਹੀਂ, ਟੈਕਸ ਤਾਂ ਅਸੀਂ ਪੇ ਕਰ ਰਹੇ ਹਾਂ ਜੀ, ਕਾਫੀ ਬੰਦੇ ਤਾਂ ਆਲਰੇਡੀ ਪੇ ਕਰ ਹੀ ਰਹੇ ਆ।
ਤੁਸੀਂ ਰਿਟਰਨ ਵਗੈਰਾ ਵੀ ਫਿਰ ਭਰਦੇ ਹੋ?
ਰਿਟਰਨਸ ਭਰਾਂਗੇ ਜੀ ਅਸੀਂ।
ਨਹੀਂ, ਪਹਿਲਾਂ ਭਰਦੇ ਹੋ?
ਪਹਿਲਾਂ ਵੀ ਭਰ ਰਹੇ ਹਾਂ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਸਿਰਫ ਸਰਕਾਰ ਤੋਂ ਇੱਕੋ ਇੱਕ ਮੰਗ ਹੈ, ਅਗਰ ਕੋਈ ਉਹ ਤੁਸੀਂ ਕੈਨਲ ਤੇ ਸਾਡੇ ਜਿਹੜੇ ਇੰਸਪੈਕਸ਼ਨ ਵਾਲੀ ਟੀਮ ਹੈ ਜਿਹੜੀ, ਉਹਨਾਂ ਨੂੰ ਥੋੜ੍ਹੀ ਜਿਹੀਆਂ ਹਦਾਇਤਾਂ ਦਿੱਤੀਆਂ ਨੇ, ਸਾਡੇ ਨਾਲ ਥੋੜ੍ਹੀ ਜਿਹੀ ਨਰਮਾਈ ਵਰਤੀ ਜਾਵੇ ਤੇ ਅਗਰ ਉਹ ਸਾਡੇ ਕੈਨਲ 'ਤੇ, ਸਾਡੇ ਡੌਗ ਫਾਰਮ ਤੇ ਆਉਂਦੇ ਨੇ, ਅਗਰ ਉੱਥੇ ਉਹਨਾਂ ਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਉਹ ਸਾਨੂੰ ਗਾਈਡ ਕਰਨ, ਸਾਨੂੰ ਥੋੜ੍ਹਾ ਸਮਾਂ ਦਿੱਤਾ ਜਾਵੇ, ਅਸੀਂ ਉਹ ਜਿਹੜੀ ਕੋਈ ਕਮੀ ਪੇਸ਼ੀ ਹੋਏਗੀ ਅਸੀਂ ਉਹਨੂੰ ਪੂਰੀ ਕਰਾਂਗੇ। ਨੰਬਰ 1 ਇਹ ਡਿਮਾਂਡ ਹੈ ਤੇ ਦੂਜੀ ਸਾਡੀ ਮੇਨ ਡਿਮਾਂਡ ਹੈਗੀ ਹੈ ਕਿ ਸਰਕਾਰੀ ਬੰਦੇ ਜੋ ਹੈਗੇ ਨੇ ਉਹ ਸਾਨੂੰ ਆਉਣ, ਸਾਨੂੰ ਉਹ ਗਾਈਡ ਕਰਨ ਜਿਹੜੇ ਆਥੋਰਾਈਜ਼ ਹੈਗੇ ਨੇ।
ਜੇ ਨਹੀਂ ਮੰਨਦੇ ਫੇਰ ਕੀ ਅਗਲਾ ਐਕਸ਼ਨ ਹੋਊਗਾ ਤੁਹਾਡਾ?
ਫਿਰ ਜੀ ਭੁੱਖੇ ਮਰਾਂਗੇ ਜੀ ਅਸੀਂ।
ਭੁੱਖੇ ਮਰਾਂਗੇ ਜੀ, ਜਾਂ ਨਸ਼ਿਆਂ ਤੇ ਲੱਗਾਂਗੇ ਜਾਂ ਨਸ਼ਾ ਵੇਚਾਂਗੇ।
ਉਧਰ ਲਾਜ ਤੋਂ ਬਾਈ ਕਹਿੰਦੇ ਨੂੰ।
ਫਿਰ ਇਹੀ ਕਰਾਂਗੇ ਨਾ। ਹੁਣ ਦੇਖੋ ਜਿੰਨੇ ਮਾ ਵੀਰ ਖੜਾ ਗਾ, ਹੁਣ ਇਹਦੇ ਫਾਦਰ ਸਾਹਿਬ ਨੂੰ ਕੈਂਸਰ ਸੀਗਾ, ਆਮਦਨ ਇਹਦੇ ਕੋਲ ਕੋਈ ਹੈ ਨਹੀਂ, ਤਾਂ ਕੀ ਕਰੇ? ਹੁਣ ਜਿਹੜੇ ਮੰਨ ਲਓ ਬੱਚੇ ਨੇ ਜਾਂ ਮੰਨ ਲਓ ਆਪਣੇ ਪਰਿਵਾਰ ਨੇ, ਅਸੀਂ ਕੀ ਕਰਾਂਗੇ?
ਨਹੀਂ, ਤੁਹਾਨੂੰ ਕੀ ਲੱਗਦਾ ਜਿਹੜੀਆਂ ਹਦਾਇਤਾਂ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਕਾਰਨ ਤੁਹਾਡਾ ਕੰਮ ਬੰਦ ਹੋ ਸਕਦਾ?
ਸਾਡਾ ਕੰਮ ਖਤਮ ਹੋ ਰਿਹਾ ਜੀ ਉਹਦੇ ਕਾਰਨ।
ਅੱਛਾ।
ਕਿਵੇਂ ਖਤਮ ਹੋਊਗਾ?
ਕੰਮ ਖਤਮ, ਅਸੀਂ ਪੂਰੀ ਨਹੀਂ ਕਰ ਸਕਦੇ ਜੀ ਉਹਨਾਂ ਦੀ ਸ਼ਰਤਾਂ। ਸਾਨੂੰ ਸ਼ਰਤਾਂ ਰੱਖਣ, ਪਰ ਕੁਛ ਰੱਖਣ ਜਿੰਨੀਆਂ ਕੁ ਜਾਇਜ਼ ਨੇ, ਜਿੰਨੀਆਂ ਕੁ ਅਸੀਂ ਕਰ ਸਕਦੇ ਹਾਂ ਪੂਰੀਆਂ।
ਸ਼ਰਤਾਂ 'ਚ ਕੀ ਆ ਥੋੜਾ ਥੋੜਾ?
ਸ਼ਰਤਾਂ ਦੇ ਵਿੱਚ ਬਹੁਤ ਚੀਜ਼ਾਂ ਨੇ ਜੀ। ਹੁਣ ਮੰਨ ਲਓ 31 ਰੂਲ ਨੇ ਜੀ, 30 ਤੋਂ 31 ਰੂਲ ਨੇ।
100
131, ਸੌਰੀ, 131।
130 ਰੂਲ ਨੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਧਾਰਾਵਾਂ ਨੇ। ਪਹਿਲਾਂ ਤਾਂ ਮੈਂ ਆਪਣਾ ਤੁਹਾਨੂੰ ਇੰਟਰਵਿਊ ਦੇ ਦਾਂ, ਮੈਂ ਗੁਰਵਿੰਦਰ ਸਿੰਘ, SJ canine welfare chairman Doraha. ਮੈਂ ਇਹਨਾਂ ਬਰੀਡਰਾਂ ਦੇ ਵਿੱਚ ਵੀਰਾਂ ਦੇ ਕਰਕੇ ਅਸੀਂ ਆਏ ਹਾਂ। ਜਿਹੜੇ ਇਹ ਇਹਨਾਂ ਨੇ ਕਾਨੂੰਨ ਬਣਾਏ ਨੇ, ਉਹ ਘੱਟੋ ਘੱਟ 130 ਰੂਲ ਨੇ ਔਰ ਉਹਨਾਂ 30 ਰੂਲਾਂ ਦੇ ਵਿੱਚ ਵੀ ਕਾਲਮ ਹੈ ਜਿਹਨੇ ਕਿ ਉਹ ਅਸੀਂ ਕਦੇ ਵੀ ਉਹਨਾਂ ਨੂੰ ਪੂਰਾ ਨਹੀਂ ਕਰ ਸਕਦੇ। ਕੋਈ ਵੱਡਾ ਤੋਂ ਵੱਡਾ ਧਨਾੜ ਵੀ ਹੈ ਜਿਹੜਾ ਆਪਣੇ ਆਪ ਨੂੰ ਕਹਿੰਦਾ ਪਾਉਂਦਾ ਵੀ ਮੈਂ ਡੌਗ ਲਵਰ ਹਾਂ, ਉਹ ਵੀ ਇਹਨਾਂ ਕਾਨੂੰਨਾਂ ਨੂੰ ਨਹੀਂ ਪਾਸ ਕਰ ਸਕਦਾ। ਜਿੱਦਾਂ 10 ਬਾਈ 10 ਦਾ ਰੂਮ ਹੋਣਾ ਚਾਹੀਦਾ ਇੱਕ ਡੌਗ ਵਾਸਤੇ, ਉਹਨੂੰ ਬਕਾਇਦਾ AC ਲੱਗਿਆ ਹੋਣਾ ਚਾਹੀਦਾ, ਉਹਨੂੰ ਸਵੀਮਿੰਗ ਪੂਲ ਬਣਿਆ ਹੋਣਾ ਚਾਹੀਦਾ ਔਰ ਉਸ ਦੀ ਰਜਿਸਟ੍ਰੇਸ਼ਨ ਆਪਾਂ ਕਰਾਉਣ ਨੂੰ ਤਿਆਰ ਹੈ। ਸਾਡੀ ਸਰਕਾਰ ਨੂੰ ਇਹ ਮੰਗ ਸੀ ਕਿ ਵੀ ਸਾਨੂੰ
ਗੁਰਪ੍ਰੀਤ ਕਰ ਲਓ, ਕਰ ਲਓ। ਇਹਨੇ ਸਪੈਸ਼ਲ ਉਹ ਕਰਾ ਦਿਓ ਇੱਕ ਇੰਟਰਵਿਊ।
ਔਰ 2 ਲੱਖ ਬਰੀਡਰ ਹੈ ਜੋ ਇਸ ਲਾਈਨ ਦੇ ਵਿੱਚ ਕੰਮ ਕਰਦਾ।
ਤਾਂ ਹੀ ਦੱਸਣਾ, ਮੈਂ ਇਹਦੇ ਤੇ ਡਿਪੈਂਡ ਆ, ਠੀਕ ਆ, ਤੇ ਬੱਚੇ ਵੀ
ਔਰ 2 ਲੱਖ ਦੇ ਨਾਲ ਦੇਖੋ ਪਰਿਵਾਰ
ਬਾਈ ਜੀ, ਆਪਾਂ ਗੱਲ ਕਰੀਏ ਡੌਗ ਲਵਰ ਬੜੇ ਉੱਚੇ ਉੱਚੇ ਮਹਿਕਮਿਆਂ 'ਚ ਅਫਸਰ ਨੇ, ਜੱਜ ਸਾਹਿਬਾਨ ਨੇ, ਉਹ ਵੀ ਡੌਗ ਲਵਰ ਨੇ, ਉਹ ਵੀ ਕੰਮ ਕਰਦੇ ਨੇ, ਡੌਗ ਸ਼ੋਅ 'ਚ ਆਉਂਦੇ ਨੇ ਸਪੈਸ਼ਲ ਡੌਗ ਲੈ ਕੇ। ਉਹਨਾਂ ਨੂੰ ਕੀ ਲੱਗਦਾ, ਉਹਨਾਂ ਨੂੰ ਔਖਾ ਹੋਊਗਾ ਕਿ ਸੌਖਾ ਹੋਊਗਾ ਇਹ ਰੂਲ ਨਾਲ?
ਇਹ ਜਿੰਨੇ ਵੀ ਆਪਾਂ ਡੌਗ ਲਵਰ ਹੈ, ਅਗਰ ਆਪਾਂ ਇਸ ਰੂਲ ਦੇ ਮੁਤਾਬਕ ਚੱਲਦੇ ਹਾਂ, ਇੱਧਰ ਮੇਰੇ ਵੱਲ ਧਿਆਨ ਮਾਰਿਓ, ਆਹ ਦੇਖੋ ਸਰ, ਠੀਕ ਹੈ ਜੀ, ਇਸ ਦੇ ਵਿੱਚ ਸਾਰੇ ਹੀ ਬਰੀਡਰਾਂ ਵਾਸਤੇ ਰੂਲ ਲਿਖੇ ਹੋਏ ਨੇ ਕਿ ਤੁਸੀਂ ਆਹ ਕਰਨਾ, ਤੁਸੀਂ ਉਹ ਕਰਨਾ। ਔਰ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੈ, ਜਿੰਨੇ ਵੀ ਡੌਗ ਲਵਰ ਨੇ ਉਹਨਾਂ ਦਾ ਤਾਂ ਸ਼ੌਕ ਹੀ ਖਤਮ ਹੋ ਜਾਏਗਾ।
ਫਿਰ ਤਾਂ ਚੋਰ ਮੋਰੀਆਂ ਵੀ ਚੱਲਣਗੀਆਂ ਫਿਰ ਤਾਂ ਰਿਸ਼ਵਤ।
ਸਰਕਾਰਾਂ ਚੋਰ ਮੋਰੀਆਂ ਚੱਲਣਗੀਆਂ। ਜਿਹੜੇ ਇਹ ਬੰਦੇ ਐਸ ਲਾਈਨ ਦੇ ਵਿੱਚ ਜਿਹੜੇ ਆਹ ਕਾਨੂੰਨ ਬਣੇ ਨੇ, ਇਸ ਮੁਤਾਬਕ ਜੋ ਵੀ ਬਰੀਡਰ ਨੇ ਉਹ ਕੰਮ ਹੀ ਨਹੀਂ ਕਰ ਸਕਦੇ।
ਇੱਕ ਉਹਨੂੰ ਬੁਲਾਇਓ ਕੋਈ।
ਬੋਲੋ ਤੁਸੀਂ।
ਠੀਕ ਹੈ ਜੀ। ਔਰ ਇਸ ਵਿੱਚ ਲੇਡੀਜ਼ ਕਈ ਬੰਦੇ ਐ ਜਿੰਨੇ ਵਿਕਲਾਂਗ ਆ ਵੀਰ ਉਰੇ ਆਏ ਗੁਰਪ੍ਰੀਤ ਸਿੰਘ,
ਇੱਥੇ ਆ ਜਾ।
ਕੋਈ ਕਰਦੇ ਆ ਬਾਅਦ 'ਚ, ਇੱਕ ਮਿੰਟ ਕਰ, ਇੱਧਰ ਲਾਇਓ ਪਹਿਲਾਂ।
ਹੈਂਡੀਕੈਪਟ ਵੀ ਨੇ ਵੀਰ, ਉਹ ਵੀ ਕੰਮ ਕਰ ਰਹੇ ਨੇ, ਹਨਾ ਜੀ।
ਪਹਿਲਾਂ ਇੱਕ ਤਾਂ ਕੰਪਲੀਟ ਕਰ ਲਾ।
ਸਾਡੀ ਸਰਕਾਰ ਕੰਨੀਓ ਇਹੀ ਮੰਗ ਹੈ ਕਿ ਵੀ ਇਹ ਜਿਹੜੇ ਤੁਸੀਂ ਕਾਨੂੰਨ ਬਣਾ ਰਹੇ ਹੋ ਔਰ ਸਾਡੇ ਤੇ ਲਾਗੂ ਕਰ ਰਹੇ ਹੋ, ਅਸੀਂ ਮੰਨਣ ਨੂੰ ਤਿਆਰ ਹਾਂ। ਤੁਸੀਂ ਸਾਡੇ ਤੇ ਉਹ ਬਣਾਓ, ਲਾਇਸੈਂਸ ਬਣਾਓ, ਗੁੱਡ ਐਂਡ ਬੈਡ ਐਂਡ, ਬਟ ਜਿਹੜੇ ਇਹ ਕਾਨੂੰਨ ਤੁਸੀਂ ਬਣਾਏ ਨੇ ਇਹਦੇ ਵਿੱਚ ਢਿੱਲ ਦਿੱਤੀ ਜਾਵੇ ਔਰ ਇਹਦੇ ਵਿੱਚ ਬਦਲਾਅ ਕੀਤੇ ਜਾਣ।
ਕਦੋਂ ਲਾਗੂ
ਪੰਜਾਬ ਦੇ ਬਰੀਡਰਾਂ ਨੂੰ ਟਾਈਮ ਦਿੱਤਾ ਜਾਵੇ, ਕੁਛ ਟਾਈਮ ਇਹ ਆਪਣੇ ਜਿੰਨੇ ਵੀ ਕੈਨਲ ਨੇ ਉਹਨਾਂ ਨੂੰ ਸਹੀ ਬਣਾ ਸਕਣ ਹੋਰ। ਔਰ ਡਾਕਟਰ ਸਾਹਿਬ ਨੇ ਪਹਿਲਾਂ ਬੇਨਤੀ ਕਰੀ ਹੈ ਕਿ ਇਹਦੇ ਵਿੱਚ ਡਿਪਾਰਟਮੈਂਟ ਦੇ ਵਿੱਚ 5 ਮੈਂਬਰ ਆ ਰਹੇ ਨੇ ਇੱਕ ਟੀਮ ਦੇ ਵਿੱਚ, ਕਮੇਟੀ ਜਿਹੜੀ ਵੀ ਇਹ ਇੰਸਪੈਕਸ਼ਨ ਕਮੇਟੀ ਤਿਆਰ ਕਰਕੇ ਭੇਜਣਗੇ, ਅਸੀਂ ਉਹਨਾਂ ਨੂੰ ਵੀ ਸਿਰ ਮੱਥੇ ਲੈਣ ਨੂੰ ਤਿਆਰ ਹਾਂ।
ਜਿਹੜੀ ਕਮੇਟੀ ਹੈ, ਇੰਸਪੈਕਸ਼ਨ ਕਮੇਟੀ,
ਲੇਕਿਨ ਜਿਹੜੇ ਇੱਕ NGO, ਕੋਈ ਵੀ ਬੰਦਾ ਉੱਠਦਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਉੱਠਦਾ, ਉੱਦਾਂ ਹੀ ਜੀ ਮੈਂ ਲਵਰ ਹਾਂ ਜੀ, ਮੈਂ ਆਇਆ ਜੀ, ਮੈਨੂੰ ਇਹਨਾਂ ਵੱਲ, ਉਹ ਕਮ ਸੇ ਕਮ ਸਾਡੇ ਵੱਲ ਵੀ ਦੇਖੋ। ਅਸੀਂ ਡੌਗ ਲਵਰ ਹੈ। ਅਸੀਂ ਕਈ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਘਰੇ ਆਪ ਏਸੀ ਨਹੀਂ ਰੱਖੇ ਹੋਏ, ਬਟ ਉਹਨਾਂ ਨੇ ਡੌਗਸ ਲਈ ਏਸੀ ਪ੍ਰੋਵਾਈਡ ਕਰਾ ਰੱਖੇ ਨੇ ਔਰ ਉਹਨਾਂ ਦਾ ਮੇਨਟੇਨ ਜਿੰਨਾ ਉਹਨਾਂ ਨੂੰ ਟੈਂਪਰੇਚਰ ਚਾਹੀਦਾ ਉਹਨਾਂ ਉਹ ਮੇਨਟੇਨ ਕਰਕੇ ਰੱਖਦੇ ਨੇ। ਉਹਨਾਂ ਅਸੀਂ ਆਪਣੇ ਬੱਚਿਆਂ ਦਾ ਮੇਨਟੇਨ ਨਹੀਂ ਕਰਕੇ ਰੱਖਦੇ ਟੈਂਪਰੇਚਰ ਜਿੰਨਾ ਇਹਨਾਂ ਦਾ ਰੱਖਦੇ ਆ। ਸੋ ਸਾਡੀ ਮੰਗ ਇਹ ਆ, ਸਾਰੇ ਬਰੀਡਰਾਂ ਦਾ ਅੱਜ ਦਾ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਸਰਕਾਰ ਸਾਨੂੰ ਢਿੱਲ ਦੇਵੇ ਔਰ ਜਿੰਨੀਆਂ ਵੀ ਇੰਸਪੈਕਸ਼ਨ ਟੀਮਾਂ ਆਉਂਦੀਆਂ ਨੇ ਉਹ ਇਹ ਨਾ ਹੋਣ ਕਿ ਵੀ ਸਾਡੇ ਡੌਗ ਚੱਕ ਕੇ ਲੈ ਜਾਣ।
ਕਦੋਂ ਲਾਗੂ ਕਰ ਰਹੀ ਹੈ ਸਰਕਾਰ ਇਹ ਜਿਹੜਾ?
ਸਰਕਾਰ ਤਾਂ ਕਹਿੰਦੀ ਆ ਕੱਲ੍ਹ ਇਹ ਰਜਿਸਟ੍ਰੇਸ਼ਨ ਕਰਾਓ ਤੁਸੀਂ, 1 ਲੱਖ ਦੀ ਯਕਦਮ ਹੀ ਬਸ ਸੁੱਤੇ ਪਏ ਉੱਠੇ ਜੀ ਰਜਿਸਟ੍ਰੇਸ਼ਨ ਕਰਵਾਓ।
ਵੀ
ਕਿੱਥੇ ਹੋ ਰਹੀਆਂ ਨੇ?
ਸਰਕਾਰੀ
ਸਰਕਾਰੀ ਹਸਪੀਟਲ 'ਚ ਹੋ ਗਿਆ।
ਸਰਕਾਰੀ ਹਸਪੀਟਲਾਂ ਦੇ ਵਿੱਚੋਂ ਆ ਰਹੇ ਨੇ ਉਹ।
ਪਸ਼ੂ ਵਿਭਾਗ।
ਸਾਨੂੰ ਇਹ ਵੀ ਨਹੀਂ ਪਤਾ ਵੀ ਜਿਹੜੇ ਸਾਨੂੰ ਫੋਨ ਕਰ ਰਹੇ ਨੇ ਕਿ ਉਹ ਅਸਲ ਵਿੱਚ ਡਾਕਟਰ ਹੈਗੇ ਨੇ ਜਾਂ ਨਹੀਂ।
ਠੀਕ ਹੈ।
ਜੋ ਸਾਡੇ ਘਰਾਂ ਦੇ ਵਿੱਚ ਡਾਕਟਰ ਆਉਂਦੇ ਨੇ ਉਹ ਉਹਨਾਂ ਨੂੰ ਫੋਨ ਕਰਵਾਉਂਦੇ ਨੇ ਕਿ ਜੀ ਅਸੀਂ ਡਿਸਟ੍ਰਿਕਟ ਦੇ ਵਿੱਚੋਂ ਬੋਲਦੇ ਹਾਂ, ਐਦਾਂ ਕਰਕੇ ਜੀ ਰਜਿਸਟ੍ਰੇਸ਼ਨ ਹੋਊਗੀ।
ਓਕੇ।
ਹੈਂਡੀਕੈਪਟ ਹੋ, ਤੁਹਾਡਾ ਬਿਜ਼ਨਸ ਕਿੱਥੇ ਚੱਲਦਾ?
ਹਾਂਜੀ, ਮੇਰਾ ਸ਼ੁਰੂ ਤੋਂ ਹੀ ਬਿਜ਼ਨਸ ਆ ਜੀ ਡੌਗ ਦਾ। ਮੈਨੂੰ ਨੌਕਰੀ ਮਿਲੀ ਨਹੀਂ ਬਹੁਤ, ਸਰਕਾਰ ਨੂੰ ਮੈਂ ਅਪਲਾਈ ਕਰੀ ਆ। ਤੇ ਮੇਰੀ ਹੋਲ ਪਿੰਡ ਆ ਜੀ, ਜ਼ਿਲ੍ਹਾ ਲੁਧਿਆਣਾ, ਖੰਨਾ ਤਹਿਸੀਲ।
ਕਿੱਥੇ ਰਿਹਾਇਸ਼ ਹੈ ਤੁਹਾਡੀ, ਕਿਹੜਾ ਪਿੰਡ? ਅੱਛਾ,
ਤੇ ਆਪਣਾ ਸ਼ੁਰੂ ਤੋਂ ਹੀ ਇਹਦੇ ਕੰਮ ਨਾਲ ਜੁੜੇ ਹਾਂ ਜੀ। ਬੱਚਾ ਵੀ ਆ ਮੇਰਾ, ਬੇਟਾ ਵੀ, ਉਹ ਵੀ ਮੈਂ ਹੈਂਡੀਕੈਪ ਹੋ ਕੇ ਮੈਂ ਉਹਨੂੰ ਪਾਲ ਪੋਸ ਪੜ੍ਹਾਇਆ ਲਿਖਾਇਆ, ਪਰ ਸਰਕਾਰ ਨੇ ਉਹਨੂੰ ਵੀ ਨਹੀਂ ਨੌਕਰੀ ਦਿੱਤੀ। ਉਹ ਵੀ ਆਪਣੇ ਨਾਲ ਜੁੜੇ ਹੋਏ ਨੇ ਸਾਰੇ। ਬਹੁਤ ਪਰਿਵਾਰ ਟੁੱਟ ਜਾਣਗੇ ਜਿਹੜੇ ਇਹਦੇ ਡੌਗਾਂ ਦਾ ਕੰਮ ਕਰ ਰਹੇ ਨੇ, ਬਰੀਡਿੰਗ ਦਾ ਪੂਰੇ ਸਾਂਭ ਸੰਭਾਲ ਨਾਲ ਕਰ ਰਹੇ ਨੇ ਜੀ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇਹਦੇ ਕਾਨੂੰਨਾਂ 'ਚ ਢਿੱਲ ਪਾਈ ਜਾਵੇ। ਅਸੀਂ ਸਰਕਾਰ ਦੇ ਨਾਲ ਆ, ਜੋ ਰਜਿਸਟ੍ਰੇਸ਼ਨ ਫੀਸ ਆ ਉਹ ਭਰਾਂਗੇ ਜੀ, ਉਹ ਭਰਾਂਗੇ, ਪਰ ਸਾਨੂੰ ਢਿੱਲ ਦਿੱਤੀ ਜਾਵੇ, ਇਹ ਕੰਮ ਤੋਂ ਬੇਘਰ ਨਾ ਕਰੋ ਜੀ। ਬਹੁਤ ਲੋਕ ਜੁੜੇ ਹੋਏ ਨੇ ਜੀ ਇਹਦੇ ਕੰਮ ਨਾਲ।
ਤੁਹਾਡਾ ਕਿਸੇ ਨਾਲ ਇਹੋ ਜਿਹਾ ਵੀ ਕੋਈ ਕੇਸ ਹੋਇਆ ਪਿੰਡ 'ਚ ਜਾਂ ਆਂਢ ਗੁਆਂਢ ਜਾਂ ਸ਼ਹਿਰ 'ਚ, ਕੋਈ ਆਂਢ ਗੁਆਂਢ ਇਸ ਗੱਲ ਤੋਂ ਦੁਖੀ ਹੋਵੇ ਵੀ ਤੁਸੀਂ?
ਨਾ ਜੀ ਨਾ, ਕੋਈ ਦੁਖੀ ਨਹੀਂ ਜੀ, ਕਿਉਂਕਿ ਸਾਡੇ ਪ੍ਰੋਪਰ ਡੌਗ ਪੂਰੀ ਸੇਫਟੀ ਨਾਲ ਰੱਖੇ ਨੇ ਜੀ, ਕਦੇ ਬਾਹਰ ਨਹੀਂ ਕੱਢੇ, ਕੋਈ ਸਾਡੇ ਤੋਂ ਪ੍ਰੋਬਲਮ ਨਹੀਂ ਕਿਸੇ ਨੂੰ।
ਤੇ ਜੋ ਅਵਾਰਾ ਫਿਰਦੇ ਨੇ, ਸਰਕਾਰ ਉਹਨਾਂ ਤੇ ਡੌਗਾਂ ਨੂੰ ਪ੍ਰਬੰਧ ਕਰਿਆ ਜਾਵੇ ਪੂਰਾ ਉਹਨਾਂ ਦਾ। ਜੋ ਉਹ ਅਸੀਂ ਪੂਰੀਆਂ ਨਹੀਂ ਕਰ ਸਕਦੇ ਜੀ, ਕਿਉਂਕਿ ਬਹੁਤੀਆਂ ਸ਼ਰਤਾਂ ਨੇ।
ਜਿਵੇਂ 130 ਸ਼ਰਤਾਂ ਨੇ, ਉਹਦਾ ਮਤਲਬ ਕਰ ਨਹੀਂ ਸਕਦੇ ਪੂਰੇ?
ਸਰ, ਇੰਨੀਆਂ ਜ਼ਿਆਦਾ ਆਪਾਂ ਸਖਤਾਂ ਨਹੀਂ ਕਰ ਸਕਦੇ ਜੀ।
ਅਸੀਂ ਸਰਕਾਰ ਦੇ ਨਾਲ ਇਹੀ ਕਹਿੰਦੇ ਵੀ ਸਾਨੂੰ ਕੁਝ ਸਮਾਂ ਦਿੱਤਾ ਜਾਵੇ, ਆਪਦੇ ਜੋ ਵੀ ਸਾਡੇ 'ਚ ਘਾਟ ਆ ਉਹ ਪੂਰੀ ਕਰਾਂਗੇ ਜੀ। ਤੇ ਜੋ ਵੀ ਸਰਕਾਰ ਨੂੰ ਬੇਨਤੀ ਹੈ ਵੀ ਇਹ ਕੰਮ ਤੇ ਢਿੱਲ ਪਾਈ ਜਾਵੇ, ਸਾਡੇ ਕੰਮ ਕਰਦੇ ਰਹਿ ਜਾਈਏ, ਰੋਜੀ ਰੋਟੀ ਬਚੀ ਰਹੇ। ਬਹੁਤ ਪਰਿਵਾਰ ਜੁੜੇ ਹੋਏ ਨੇ ਜੀ, ਹੈਂਡੀਕੈਪ ਬੰਦੇ ਬਹੁਤ ਨੇ, ਕਿਉਂਕਿ ਸਾਨੂੰ ਨੌਕਰੀ ਨਹੀਂ ਮਿਲੀਆਂ, ਅਸੀਂ ਇਹ ਕੰਮ ਕਰ ਰਹੇ ਹਾਂ। ਬਹੁਤ ਜੁੜੇ ਹੋਏ ਨੇ, ਮੈਂ ਇਕੱਲਾ ਨਹੀਂ ਹੈਗਾ ਜੀ, ਬਹੁਤ ਪਰਿਵਾਰ ਦੁਖੀ ਹੋਣਗੇ, ਪ੍ਰਭਾਵਿਤ ਹੋਣਗੇ। ਤੋਂ ਇਹੀ ਬੇਨਤੀ ਹੈ ਜੀ ਸਰਕਾਰ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਇਹਦੇ ਨਾਲ 90% ਨੌਜਵਾਨ ਹੀ ਜੁੜੇ ਹੋਏ ਨੇ ਇਹਦੇ ਨਾਲ ਜ਼ਿਆਦਾਤਰ।
ਨਸ਼ੇ ਤੋਂ ਰਹਿਤ ਆ ਜੀ ਅਸੀਂ ਬਿਲਕੁਲ। ਸਾਡਾ ਬੱਚਾ ਉਹ ਪੜ੍ਹਾ ਲਿਖਾ ਕੇ ਉਹਨਾਂ ਦੇ ਕੰਮ ਬੱਚੇ ਪੜ੍ਹਾ ਰਹੇ ਹਾਂ, ਨਸ਼ੇ ਤੋਂ ਬਚੇ ਹਾਂ ਜੀ। ਇਹ ਕੰਮ ਨਾ ਹੋਵੇ ਵੀ ਕਿਤੇ ਚੋਰੀਆਂ ਠੱਗੀਆਂ ਵੱਜਣ। ਬਹੁਤ ਲੋਕ ਜੁੜੇ ਹੋਏ ਨੇ ਇਹ ਕੰਮ ਨਾਲ ਜੀ। ਬੇਨਤੀ ਹੈ ਜੀ, ਸਭ ਤੋਂ ਵੱਧ ਕੇ
ਗੁਰਮੀਤ ਸਿੰਘ ਮੰਗ ਮੰਗ
ਹਾਂਜੀ,
ਰਹਿਤ ਨੇ ਜੀ, ਕੋਈ ਨਸ਼ਾ ਨਹੀਂ ਕਰਦਾ ਜੀ।
ਸਾਡੀ ਗੁਰਮੀਤ ਸਿੰਘ ਗੁੱਜਰ ਨੂੰ।
ਸਰਕਾਰ ਦੇ ਬਿਲਕੁਲ ਵਿਰੁੱਧ ਨਹੀਂ ਹੈਗੇ ਜੀ, ਅਸੀਂ ਸਰਕਾਰ ਦੇ ਹਮੇਸ਼ਾ ਹੀ ਨਾਲ ਚੱਲਾਂਗੇ। ਤੇ ਮੇਨ ਗੱਲ ਸਾਰਿਆਂ ਨੇ ਜੋ ਭਾਈਆਂ ਨੇ ਦੱਸੀ ਹੈਗੀ ਆ, ਜਿਹੜੀ ਪ੍ਰੋਬਲਮਾਂ ਨੇ ਸਾਨੂੰ, ਬਸ ਉਹਦੇ ਵਿੱਚ ਜੋ ਇਹਨਾਂ ਨੇ ਕਾਨੂੰਨ ਲਾਏ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ ਤੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਅਸੀਂ ਗਵਰਨਮੈਂਟ ਦੇ ਪੂਰਾ ਨਾਲ ਸਹਿਯੋਗ ਦੇ ਰਹੇ ਹਾਂ, ਕਿਉਂਕਿ ਸਾਡੀ ਸਾਰੀ ਉਮਰ ਨਾਲ ਨਿਕਲ ਗਈ ਇਹ ਕੰਮ ਕਰਦਿਆਂ ਨੂੰ ਜੀ, ਕਿਉਂਕਿ ਅਸੀਂ ਡੌਗ ਲਵਰ ਵੀ ਪਹਿਲਾਂ, ਬਿਜ਼ਨਸ ਬਾਅਦ ਚ ਆ, ਠੀਕ ਹੈ ਜੀ। ਤੇ ਬਾਕੀ ਸਾਡੇ ਬਹੁਤ ਮਤਲਬ ਕਿ ਵੀ ਇਹੋ ਜਿਹੇ ਵਿਧਵਾਵਾਂ ਵੀ ਨੇ ਲੇਡੀਜ਼, ਜਿਨ੍ਹਾਂ ਦਾ ਰੋਟੀ ਫੁਲਕਾ ਇਹਦੇ ਨਾਲ ਹੀ ਚੱਲਦਾ ਜੀ।
ਪੰਜਾਬ 'ਚ ਕਿੰਨੇ ਡੌਗ ਲਵਰ ਨੇ ਜਿਹੜੇ?
ਡੌਗ ਲਵਰ ਤਾਂ ਤਕਰੀਬਨ ਮੰਨ ਕੇ ਚੱਲੋ ਵੀ 2 ਲੱਖ ਦਾ ਡੌਗ ਲਵਰ ਹੀ ਨੇ, ਬਾਕੀ ਉਹਨਾਂ ਦੀ ਫੈਮਿਲੀ ਵੀ ਹੈ ਜੀ। ਕੁੱਲ ਮਿਲਾ ਕੇ ਤਾਂ ਬਹੁਤ ਚਲੇ ਜਾਂਦੇ ਨੇ ਜੀ, ਪਰ ਸਾਰੇ ਡੌਗ ਲਵਰ ਬਹੁਤ ਜ਼ਿਆਦਾ ਨੇ ਜੀ। ਤੇ ਮੰਗ ਤਾਂ ਸਾਡੀ ਲਾਸਟ ਇਹੀ ਹੈ ਜੀ, ਜੋ ਵੀ ਇਹਨਾਂ ਨੇ ਕਮੇਟੀ ਬਣਾ ਰਹੇ ਨੇ ਜੀ, ਉਹ ਕਮੇਟੀ ਦੇ ਵਿੱਚ ਸਾਰੇ ਮੈਂਬਰ ਸਰਕਾਰੀ ਹੋਣ ਜੀ, ਕੋਈ NGO ਵਾਲਾ ਜਾਂ ਕੋਈ ਵੀ ਆ ਸਰਕਾਰੀ ਹੋਣਾ ਚਾਹੀਦਾ।
ਹੁਣ ਮੰਗ ਕੀ ਆ ਤੁਹਾਡੀ?
ਤੇ ਉਹ ਸਾਡੇ ਜੇ ਕੈਨਲ ਦੇ ਵਿਜ਼ਿਟ ਕਰਦੇ ਨੇ, ਮੋਸਟ welcome ਹੈ ਜੀ ਉਹਨਾਂ ਨੂੰ। ਤੇ ਜੇ ਉਹਨਾਂ ਦੇ ਕੋਈ ਸਾਡੇ ਕੈਨਲ ਦੇ ਵਿੱਚ ਉਹਨਾਂ ਨੂੰ ਤਰੁੱਟੀ ਪਾਈ ਜਾਂਦੀ ਹੈ ਤਾਂ ਉਹਦਾ ਸਾਨੂੰ ਸਮਾਂ ਦਿੱਤਾ ਜਾਵੇ ਤੇ ਅਸੀਂ ਉਹ ਤਰੁੱਟੀਆਂ ਉਹ ਕਰਾਂਗੇ।
ਤੁਸੀਂ ਜਿਹੜੀ ਇਹ ਮੰਗ ਕਰ ਰਹੇ ਹੋ ਬਾਰ-ਬਾਰ ਵੀ ਬਾਹਰਲਾ ਬੰਦਾ ਨਾ ਹੋਵੇ, ਉਹਦੇ ਪਿੱਛੇ ਕਾਰਨ ਕੀ ਹੈ?
ਉਹਦਾ ਕਾਰਨ ਸਰ ਇਹ ਕਰਪਸ਼ਨ ਹੈ ਜੀ, ਵੀ ਅਸੀਂ ਸਾਡੇ ਨਾਲ ਲੁੱਟ ਨਾ ਹੋਵੇ, ਕਿਉਂਕਿ ਬਾਹਰਲਾ ਬੰਦਾ ਆਊਗਾ ਤਾਂ ਸਾਨੂੰ ਥ੍ਰੈਟ ਕਰਨਗੇ ਜੀ।
ਕਰਪਸ਼ਨ ਜੀ, ਕਰਪਸ਼ਨ ਨਾ ਹੋਵੇ।
ਅਸੀਂ ਉਹ ਨਹੀਂ, ਸਰਕਾਰੀ ਬੰਦਾ ਨਹੀਂ ਕਰੂਗਾ, ਜਿਹਦੀ 1.5-1.5 ਲੱਖ ਰੁਪਏ ਤਨਖਾਹ, ਜੇ ਉਹ ਆਪਣੀ ਤਨਖਾਹ ਨਾਲ ਨਹੀਂ ਰੱਜਦਾ ਤਾਂ ਬਾਹਰ ਵੀ ਨਹੀਂ ਰੱਜੂਗਾ ਜੀ।
ਤੇ ਸਰਕਾਰੀ ਬੰਦਾ ਵੀ ਕਰ ਸਕਦਾ।
ਚਲੋ।
ਹਾਂਜੀ।
ਦੇਖੋ, ਨਾ ਤਾਂ ਮੇਰੇ ਲਈ 10 ਜਾਨਵਰ ਰੱਖੇ ਹੋਏ ਨੇ, ਜਿਹੜੇ ਸਰਕਾਰ ਦੇ ਰੂਲ ਰੱਖੇ ਨੇ 130 ਰੂਲ ਆ, ਤਾਂ ਕਿ ਅਸੀਂ ਨਹੀਂ ਫੋਲੋ ਕਰ ਸਕਦੇ। ਤਾਂ ਕਿ ਇਹਦੇ ਵਿੱਚ ਕੁਝ ਬੰਦੇ ਇਦਾਂ ਦੇ ਨੇ, ਜ਼ਮੀਨ ਜਾਇਦਾਦ ਵਾਲੇ ਨੇ ਵੀ ਆਪਣੀ ਵੇਚ ਕੇ ਉਹਨੇ ਕੁਝ ਕੁ ਰੂਲ ਫੋਲੋ ਕਰ ਸਕਦੇ ਨੇ, ਵੀ ਅਸੀਂ ਨਹੀਂ ਕਰ ਸਕਦੇ। ਦੇਖੋ, ਅਸੀਂ ਛੋਟੇ ਘਰਾਂ 'ਚ ਉੱਠੇ ਹੋਏ ਹਾਂ, ਤਾਂ ਕਿ ਸਾਡੇ ਘਰ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ। ਤਾਂ ਕਿ ਮੇਰਾ ਲਾਣੇਦਾਰ ਸੀਗਾ, ਕੈਂਸਰ ਦਾ ਮਰੀਜ਼ ਸੀਗਾ, ਤਾਂ ਕਿ ਜਿੰਨੇ ਵੀ ਮੈਂ ਇਲਾਜ ਕਰਵਾਇਆ ਆਪਣੇ ਡੈਡੀ ਦਾ ਅਤੇ ਸਾਡਾ ਘਰ ਦਾ ਖਰਚਾ, ਬੱਚੇ ਪੜ੍ਹਾਉਂਦੇ ਹਾਂ ਜਿਵੇਂ ਕਿ ਅਸੀਂ, ਸਾਰਾ ਸਾਡਾ ਡੋਗ ਦੇ ਸਿਰ 'ਤੇ। ਸਾਡਾ ਡੋਗ ਦਾ ਬਿਜ਼ਨਸ ਹੀ ਨਹੀਂ ਰਹੂਗਾ ਤਾਂ ਅਸੀਂ ਕੀ ਕਰਾਂਗੇ? ਅਸੀਂ ਬਸ ਇਹੀ ਗੱਲ ਹੋਊਗੀ, ਚੋਰੀਆਂ ਕਰਾਂਗੇ, ਠੱਗੀਆਂ ਕਰਾਂਗੇ, ਤਾਂ ਕਿ ਇਹੀ ਕੰਮ ਦੇ ਵਿੱਚ ਹੋ ਜਾਵਾਂਗੇ ਨਾ ਅਸੀਂ ਸਭ ਤੋਂ ਜ਼ਿਆਦਾ। ਤਾਂ ਕਿ ਬਹੁਤ 2 ਲੱਖ ਬੰਦਾ ਕੰਮ ਕਰਦਾ ਡੋਗ ਦਾ, ਤਾਂ ਕਿ ਹਰੇਕ ਘਰ ਦੇ ਵਿੱਚ ਡੋਗ ਰੱਖੇ ਹੋਏ ਨੇ। ਜਿਵੇਂ ਕਿ NGO ਵਾਲੇ ਨੇ, ਉਹ ਕਿੰਨੇ ਕੁ ਡੋਗਾਂ ਨੂੰ ਕਿ ਆਪਦੇ ਪਹਿਲੀ ਗੱਲ ਤਾਂ ਉਹਨਾਂ 'ਤੇ ਹੀ ਲਈਏ ਅਸੀਂ, ਉਹ ਕਿੰਨੇ ਕੁ ਡੋਗ ਨੂੰ ਕਿੱਦਾਂ ਕੇਅਰ ਕਰਦੇ ਨੇ। ਸਾਡੇ ਘਰ ਵਿੱਚ AC ਵੀ ਆ, ਪਾਣੀ ਦੀ ਸਹੂਲਤ ਵੀ ਆ, ਅਸੀਂ ਟਾਈਮ 'ਤੇ ਨਵਾਉਂਦੇ ਹਾਂ, ਵਧੀਆ ਸ਼ੈਂਪੂ ਯੂਜ ਕਰਦੇ ਉਹਨਾਂ ਵਾਸਤੇ, ਫੀਡ ਯੂਜ ਕਰਦੇ ਹਾਂ। ਇੱਦਾਂ ਤਾਂ ਹੈ ਨਹੀਂ ਅਸੀਂ ਉਹਨਾਂ ਨੂੰ ਦਲੀਆ ਚੌਲ ਪਾਉਂਦੇ ਹਾਂ, ਅਸੀਂ ਬਹੁਤ ਵਧੀਆ ਫੀਡ ਪਾਉਂਦੇ ਹਾਂ, ਬਹੁਤ ਵਧੀਆ ਕੰਪਨੀ ਦਾ ਫੀਡ ਪਾਉਂਦੇ ਹਾਂ। ਤਾਂ ਕਿ ਇਸ ਤਰ੍ਹਾਂ ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਹਾਂ, ਜਿਹੜੇ ਇਹ ਕਾਨੂੰਨ ਲਾਏ ਨੇ ਇਹ ਰੱਦ ਕੀਤੇ ਜਾਣ, ਤਾਂ ਕਿ ਕੁਛ ਕੁ ਫੋਲੋ ਅਸੀਂ ਕਰਾਂਗੇ ਜ਼ਰੂਰ ਜਿਹੜੇ ਸਾਡੇ ਫੋਲੋ ਕਰਨ ਵਾਲੇ ਨੇ। ਤਾਂ ਕਿ ਜਿਵੇਂ ਉਹਨਾਂ ਕੇਜ ਦੀ ਸਹੂਲਤ ਰੱਖੀ ਆ ਅਤੇ ਇਹਦੀ ਰੱਖੀ ਆ, ਨਹਾਉਣ ਵਾਸਤੇ ਸਵਿਮਿੰਗ ਪੂਲ ਦੀ ਰੱਖੀ ਆ। ਅਸੀਂ ਸਵਿਮਿੰਗ ਪੂਲ ਤਾਂ ਅਸੀਂ ਨਹੀਂ ਅਜੇ ਤੱਕ ਨਹਾਏ ਸਵਿਮਿੰਗ ਪੂਲ 'ਚ, ਅਸੀਂ ਡੌਗੀ ਨੂੰ ਕਿੱਥੋਂ ਨਵਾ ਦਾਂਗੇ?
ਓਕੇ।
ਠੀਕ ਹੈ ਨਾ ਜੀ।
ਸਾਡੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ, ਪਸ਼ੂ ਪਾਲਣ ਵਿਭਾਗ ਦੇ ਮੰਤਰੀ ਜੀ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਇਹ ਕਾਨੂੰਨਾਂ ਤੇ ਢਿੱਲ ਦਿੱਤੀ ਜਾਵੇ ਤੇ ਜਿਹੜੇ ਵੀ ਡੌਗ ਲਵਰ ਨੇ ਉਹ ਆਪਣਾ ਕੰਮ ਕਰਦੇ, ਜਿੰਨੇ ਕੁ ਵੀ ਡੌਗ ਲਵਰ ਬਰੀਡਿੰਗ ਦਾ ਕੰਮ ਕਰਦੇ ਨੇ, ਉਹ ਆਪਣਾ ਜਿੰਨਾ ਕੁ ਵੀ ਜੀਤੋਂ ਹੁੰਦਾ ਹੈ, ਵਿਧਵਾ ਔਰਤਾਂ ਨੇ ਜਾਂ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ, ਉਹ ਆਪਣਾ ਦਸਵਾਂ ਦਸੌਂਦ ਵੀ ਉਹਨਾਂ ਨੂੰ ਕੱਢਦੇ ਨੇ। ਬਹੁਤ ਜਾਣੇ ਐਵੇਂ ਦੇ ਨੇ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਪਸ਼ੂ ਪਾਲਣ ਵਿਭਾਗ ਦੇ ਮੰਤਰੀ ਜੀ, ਕੇਂਦਰ ਮੰਤਰੀ, ਤੇ ਸਾਨੂੰ ਇਹਨਾਂ ਨੂੰ ਵੀ ਇਹ ਸਾਡੇ ਜਿਹੜੇ ਰੂਲ ਨੇ ਇਹਨਾਂ 'ਚ ਸਾਨੂੰ ਢਿੱਲ ਦਿੱਤੀ ਜਾਵੇ।
ਓਕੇ।